ਤੁਹਾਡੇ ਕੋਲੇ ਰਾਹੁਲ ਗਾਂਧੀ ਜੀ ਨੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ
ਇੱਕ ਮਿੰਟ ਆ ਨੰਗ ਲੈਂਦੀ ਐਮਐਲਏ ਸਾਹਿਬ ਨੂੰ।
ਬਾਈ ਜੀ
bhupesh baghel ਜੀ ਅੱਜ ਪੂਰੇ ਦੌਰਾ ਕਰਨ ਆਏ, ਤਾਂ ਜੋ ਤੁਹਾਡੀ ਆਵਾਜ਼ ਬੁਲੰਦ ਕਰਕੇ ਕੇਂਦਰ ਸਰਕਾਰ ਨਾਲ ਲੜਾਈ ਲੜੀਏ ਤੇ ਪੰਜਾਬ ਸਰਕਾਰ ਨਾਲ ਲੜਾਈ।
ਹਾਂਜੀ ਹਾਂਜੀ
ਹਾਂਜੀ,
ਦੋਨੋਂ ਸਰਕਾਰਾਂ ਨੇ ਹਜੇ ਤੱਕ ਕਿਸੇ ਪ੍ਰਕਾਰ ਦੀ ਕੋਈ ਰਾਹਤ ਕੋਈ ਸਾਨੂੰ ਨਹੀਂ ਮਿਲੀ ਕਿਸਾਨਾਂ ਨੂੰ।
ਹਾਂਜੀ, ਬਿਲਕੁਲ ਨਹੀਂ ਮਿਲੀ।
ਉਹ ਜਿਹੜੀਆਂ ਤੁਹਾਡੀਆਂ ਮੰਗਾਂ ਉਹ ਤੁਸੀਂ bhupesh baghel ਜੀ ਦੱਸੋ।
ਜਿਹੜੀ ਮੁਸ਼ਕਲ ਆ ਉਹ ਦੱਸੋ ਤੁਸੀਂ।
ਸਰ, ਮੈਂ ਗੁਰਪ੍ਰੀਤ ਸਿੰਘ, ਮੈਂਬਰ ਪੰਚਾਇਤ ਦੀਨੇ ਕੇ, ਮੈਂ ਸਾਰੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਦਾ।
ਬਾਈ ਤੋਂ ਲੈ ਲੈ,
ਸੋ ਸਾਡੀ ਬੇਨਤੀ ਹੈ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਜਿਹੜੀ ਸਮੇਂ ਦੀ ਸਰਕਾਰ ਆ, ਕੁਝ ਨਹੀਂ ਮਿਲਿਆ ਜੀ, ਕਿਸੇ ਬੰਨੇ ਵੀ ਕੋਈ ਸਹਾਇਤਾ ਨਹੀਂ ਮਿਲੀ।
ਮੈਂ ਸਿੱਧਾ ਲੈ ਲੈਣਾ।
ਆ ਜਿਹੜੀ ਨੋਚ ਅਸੀਂ ਬਣਾਉਂਦਾ ਆ ਜੀ, ਇਹ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਬਣਾਉਂਦਾ ਆ।
ਭਾਜੀ ਮਾੜਾ ਮੋਬਾਈਲ ਚੁੱਕਿਓ, ਮੋਬਾਈਲ ਚੁੱਕਿਓ।
ਤੇਈ ਦੇ ਵਿੱਚ ਵੀ ਸਰ ਪਾਣੀ ਆਇਆ, ਤੇਈ ਦੇ ਵਿੱਚ ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜੀ। ਉਦੋਂ ਵੀ ਅਸੀਂ ਜ਼ਮੀਨ ਦੁਬਾਰਾ ਆਪਦੇ ਕੋਲੋਂ ਡੀਜ਼ਲ ਬਾਲ ਬਾਲ ਕੇ ਅਸੀਂ ਦੋ ਦੋ ਮਹੀਨੇ ਟਰੈਕਟਰ ਚਲਾ ਕੇ ਬਣਾਈਆਂ ਜੀ। ਅਜੇ ਬਣਾ ਕੇ ਅਸੀਂ ਕਣਕ ਬੀਜੀ, ਉਸ ਤੋਂ ਬਾਅਦ ਝੋਨਾ ਲਾਇਆ, ਹੁਣ ਦੁਬਾਰਾ ਫੇਰ ਪਾਣੀ ਆ ਗਿਆ ਜੀ। ਸਾਡੀ ਬਹੁਤ ਮੰਦੀ ਹਾਲਤ ਵਾ, ਯਾਨੀ ਕਿ ਸਾਢੇ ਪੰਜ ਸੌ ਕਿੱਲਾ ਜ਼ਮੀਨ ਆ ਸਾਰੀ ਜਿਹੜੀ ਦਰਿਆ ਦੇ ਅੰਦਰ ਆ।
ਸਾਰੀ ਦਰਿਆ 'ਚ ਆ ਜੀ।
ਕੱਲਾ ਪਿੰਡ ਹੀ ਉਧਰ ਬੈਠਾ ਜੀ। ਦੋ ਬੰਨਾਂ ਦੇ ਵਿੱਚ ਸਾਡੀ ਜ਼ਮੀਨ ਸਾਢੇ ਪੰਜ ਸੌ ਕਿੱਲਾ, ਉਹ ਵੀ ਜ਼ਮੀਨ ਸਾਡੀ ਜਿਹੜੀ ਕੱਚੀ ਆ, ਉਹ ਵੀ ਪੱਕੀ ਨਹੀਂ ਹੈਗੀ ਜੀ। ਤੇ ਸਾਡਾ ਬਹੁਤ ਵੱਡਾ ਸਾਨੂੰ ਘਾਟਾ ਪਿਆ ਵਾ। ਮੈਂ ਬੇਨਤੀ ਕਰਦਾ, ਬਾਕੀ ਆ ਸਾਡਾ ਰਸਤਾ ਵੀ ਪਹਿਲਾਂ ਕੱਚਾ ਸੀ ਜੀ, ਜਾਂ ਵਾਹ ਨਹੀਂ ਕੋਈ ਰਹਿ ਗਈ ਵੀ ਜਦੋਂ ਪਾਣੀ ਲਹਿ ਗਿਆ ਅਸੀਂ ਦੁਬਾਰਾ ਪੈਲੀਆਂ ਕਰਾ ਲਈਏ। ਨਾ ਸਾਡੇ ਕੋਲ ਡੀਜ਼ਲ ਹੈਗਾ, ਨਾ ਸਾਡੇ ਕੋਲ ਕੋਈ ਟਰੈਕਟਰ ਹੀ ਹੈਗਾ ਚੰਗਾ।
ਨਾ ਬੀਜ ਖਾਦ ਦੀ ਲੋੜ ਪੈਣੀ ਸਾਨੂੰ।
ਤੇ ਜਿਹੜਾ ਆੜ੍ਹਤੀਆ ਵਾ, ਆੜ੍ਹਤੀਏ ਨੇ ਸਾਨੂੰ ਸਰ ਪੈਸਾ ਨਹੀਂ ਹੁਣ ਕੋਈ ਵੀ ਦੇਣਾ ਗਾ ਅੱਗੇ, ਕਿਉਂਕਿ ਝੋਨਾ ਵੀ ਮਰ ਚੁੱਕਾ ਵਾ, ਪਹਿਲਾਂ ਤੇਈ ਚ ਮਰ ਚੁੱਕਾ, ਹੁਣ ਪੱਚੀ ਚ ਮਰ ਚੁੱਕਾ। ਤੇ ਆਹ ਜਿਹੜੀ ਨੋਚ ਦੀ, ਇਹ ਮੇਰੀ ਬੇਨਤੀ ਵੀ ਆਪਣੀ ਸਰਕਾਰ ਦੇ ਵਿੱਚ ਸਾਨੂੰ ਇਹ ਇਹਨੂੰ ਪੱਥਰ ਲਾਇਆ ਜਾਵੇ, ਕਿਉਂਕਿ ਜੇ ਨੋਚ ਰੁੜਦੀ ਆ ਸਾਡਾ ਸਾਰਾ ਪਿੰਡ, ਸਾਡਾ ਸਾਰਾ ਪਿੰਡ ਨਹੀਂ, ਮੱਲਾਂ ਵਾਲਾ, ਫਿਰੋਜ਼ਪੁਰ, ਇੱਥੋਂ ਹਜ਼ਾਰਾਂ ਪਿੰਡ ਜਿਹੜੇ ਉਹ ਖਤਮ ਹੋ ਜਾਂਦੇ।
ਸਾਰਾ ਮੱਲਾਂ ਵਾਲਾ, ਫਿਰੋਜ਼ਪੁਰ, ਸਾਰਾ ਜ਼ਿਲ੍ਹਾ ਹੀ ਖਰਾਬ ਹੁੰਦਾ ਜੀ।
ਇਹ ਮੇਰੀ ਬੇਨਤੀ ਆ ਜੀ।
ਇਹਨੂੰ ਜੀ ਪੱਥਰ ਲਾਇਆ ਜਾਵੇ ਜੀ।
इन्होंने कहा कि सर जब सरकार आपकी आ जाए इस नोच को पक्का कर दीजिए। एक दूसरा ये है कि जब हमारी पानी उतर जाएगा
ਹੁਣ ਵੀ ਆਪਦੇ ਕੋਲੋਂ ਹੀ ਕਰਦੇ ਪਏ ਸਾਰਾ।
ਹਾਂਜੀ।
तो तब हमें डीजल और वो ट्रैक्टर चाहिए होंगे, उसकी मदद करना जो हम करेंगे सर, आ, हम कांग्रेस वाले सर करेंगे।
ਖਾਦ ਚਾਹੀਏ ਡੀਜ਼ਲ।
और
ਅਸੀਂ ਜੀ ਇਹੋ ਬੇਨਤੀ ਕਰਦੇ, ਮੈਂ ਰਿਸ਼ਪਾਲ ਸਿੰਘ, ਸਾਬਕਾ ਸਰਪੰਚ ਪਿੰਡ ਦੀਨੇ ਕੇ, ਇਹ ਜਿੰਨਾ ਰਕਬਾ ਸਾਡਾ ਸਾਰਾ ਜੀ ਦਰਿਆ 'ਚ ਆ।
ਭਾਜੀ ਭਾਜੀ
ਜਿੰਨੀ ਵੀ ਆ ਪ੍ਰਸ਼ਾਸਨ ਨੇ ਸਾਨੂੰ ਇੱਕ ਵੀ ਮਦਦ ਨਹੀਂ ਦਿੱਤੀ। ਇਹਦੇ ਤੇ ਜੀ ਪੱਥਰ ਜੇ ਲੱਗਾ ਹੁੰਦਾ ਤੇ ਸਾਨੂੰ ਆ ਖਪਾ ਕਰਨ ਦੀ ਲੋੜ ਨਹੀਂ। ਇੰਨਾ ਫੰਡ ਜਿਹੜਾ ਰਿਲੀਜ਼ ਹੁੰਦਾ ਜੀ, ਜਦੋਂ ਮੌਸਮ ਖਰਾਬ ਹੁੰਦਾ ਹਰ ਸਾਲ ਹੀ, ਤੁਹਾਨੂੰ ਪਤਾ ਹੀ ਆ ਵੀ ਉੱਥੇ ਫੰਡ ਸਪੈਸ਼ਲ ਕੱਢਿਆ ਜਾਂਦਾ ਤੇ ਇੰਨੇ ਕਰੋੜ ਰੁਪਈਆ ਜਿਹੜਾ ਉਹ ਰਿਲੀਜ਼ ਕੀਤਾ, ਉਹ ਕਿੱਧਰ ਗਿਆ? ਨਾ ਤੇ ਇਹਨੂੰ ਪੱਥਰ ਲੱਗਾ। ਜੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਸਾਨੂੰ ਤਾਰ ਹੀ ਦੇ ਦਿਓ ਕਰੇਟਾਂ ਵਾਸਤੇ, ਤਾਰ ਵੀ ਨਹੀਂ ਹੈਗੀ। ਤੇ ਆਹ ਜਿਹੜਾ ਰਸਤਾ ਜੀ, ਇਹ ਸਾਰਾ ਸਾਡਾ ਖਰਾਬ ਸੀ। ਚੌਵੀ ਕਿਲੋਮੀਟਰ ਦਾ ਜਿਹੜਾ ਟੋਟਾ ਇਹਨਾਂ ਪੱਕਾ ਕੀਤਾ, ਸਾਨੂੰ ਇਹਦੀ ਬਹੁਤ ਸਹਾਇਤਾ। ਇਹ ਸਾਡਾ ਜੀ ਬੰਨ ਜਿਹੜਾ ਇਹ ਟੁੱਟਣੋਂ ਇਹਨਾਂ ਬਚਾਇਆ। ਅਸੀਂ ਗਾਂਹ ਬੇਨਤੀ ਕਰਦੇ, ਜੇ ਆਪਣੀ ਸਰਕਾਰ ਆਉਂਦੀ ਆ, ਪ੍ਰਧਾਨ ਮੰਤਰੀ ਯੋਜਨਾ 'ਚ ਸਾਡੀ ਜਿਹੜੀ ਸੜਕ ਆ, ਇਹ ਪ੍ਰਧਾਨ ਮੰਤਰੀ ਯੋਜਨਾ 'ਚ ਹੋਰ ਪੱਕੀ ਕੀਤੀ ਜਾਵੇ ਤੇ ਇਹਦੇ ਨਾਲ ਨਾਲ ਪੱਥਰ ਦਾ ਬੰਨ ਲਗਾਇਆ ਜਾਵੇ ਜੀ।
ਮੋਬਾਈਲ ਪਰੇ ਕਰਿਓ ਭਾਈ ਜੀ, ਮੋਬਾਈਲ ਆਉਣ ਡਿਆ ਸਾਰਾ। ਮੋਬਾਈਲ ਆ ਪਰੇ ਕਰਿਓ।
ਹੁਣ ਜਿਹੜਾ ਇੱਥੇ ਕੰਮ ਚੱਲਦਾ ਪਿਆ
ਭਾਈ ਜੀ, ਮੈਂ ਮੈਂ ਇੱਕ ਮਾੜਾ ਜੀ ਗੱਲ ਕਰ ਲੈਣ ਦਿਓ।
ਗੱਲ ਇਹ ਹੈ ਕਿ ਸੁਣੋ, ਗੱਲ ਇਹ ਗੱਲ ਗੱਲ ਇਹ ਹੈ ਮਿੱਤਰੋ, ਨਾ ਤਾਂ ਸਾਡੀ ਸਰਕਾਰ ਹੈ ਕੇਂਦਰ ਦੇ ਵਿੱਚ, ਨਾ ਹੀ ਸਾਡੀ ਸਰਕਾਰ ਹੈ ਪੰਜਾਬ ਦੇ ਵਿੱਚ।
ਭਾਜੀ ਭਾਜੀ
ਇਹ ਤਾਂ ਜੇ ਰਾਹੁਲ ਗਾਂਧੀ ਆਪਦਾ ਵੀਡੀਓ ਨਾ ਪਾਉਂਦੇ, ਪੰਜਾਬ ਦੀ ਚਿੰਤਾ ਜ਼ਾਹਿਰ ਨਾ ਕਰਦੇ, ਤਾਂ ਸ਼ਾਇਦ ਕੇਂਦਰ ਮੰਤਰੀ ਗੇੜਾ ਵੀ ਨਾ ਮਾਰ ਕੇ ਜਾਂਦਾ। ਸੋ ਸਾਡਾ ਕੰਮ ਹੈ, ਜਿਵੇਂ ਐਮਐਸਪੀ ਵਾਸਤੇ, ਕਿਸਾਨਾਂ ਦੇ ਵਾਸਤੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਲੜ ਰਹੇ ਹੈ।
ਇੱਕ ਅਠਾਹਠ ਸੌ ਵਾਲੀ ਗੱਲ ਕਰੋ ਨਾ, ਤੂੰ ਕਰ ਕਿ ਅਠਾਹਠ ਸੌ ਦਿੰਦੇ
ਅੱਜ bhupesh baghel ਜੀ ਆਏ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਰਾਸ਼ਟਰਪਤੀ ਦਾ ਚੁਣਾਵ ਵੀ ਹੈ, ਰਾਹੁਲ ਗਾਂਧੀ ਵੀ ਦੌਰਾ ਲਾਉਣ, ਇਹ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼, ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਉਹ ਵੀ ਬੁਲੰਦ ਕਰ ਸਕੀਏ। ਤੇ ਪ੍ਰਦੇਸ਼ ਦੀ ਜਿਹੜੀ ਨਿਕੰਮੀ ਸਰਕਾਰ ਹੈ, ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ, ਮੈਂ ਉਹਦੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ। ਜੇ ਅੱਜ ਸਰਕਾਰ ਚੰਗੀ ਹੁੰਦੀ ਤਾਂ ਇਹ ਨੁਕਸਾਨ ਇਹ ਨਹੀਂ ਹੋਣਾ ਸੀ, ਹੋ ਸਕਦਾ ਪੱਚੀ ਪਰਸੈਂਟ ਨੁਕਸਾਨ ਹੁੰਦਾ। ਇਹਨੂੰ ਅਸੀਂ ਕੁਦਰਤੀ ਆਫਤ ਹੈਗੀ ਹੈਗੀ ਹੈ, ਪਰ ਨਾਲ ਇਹ ਸਰਕਾਰਾਂ ਦੀ ਨਲਾਇਕੀ ਦੀ ਇਹ ਕਾਰਨ ਇਹ ਸਾਰਾ ਕੁਝ ਹੋਇਆ। ਪਰ ਅੱਜ ਨੁਕਤਾਚੀਨੀ ਕਰਨ ਦਾ ਸਮੇਂ ਨਹੀਂ ਹੈ।
ਇੱਕ ਮਿੰਟ ਯਾਰ, ਥੋੜਾ ਜਿਹਾ।
ਤੁਸੀਂ ਸਾਥੋਂ ਤੇਲ ਦੀ ਮੰਗ ਕੀਤੀ ਹੈ, ਅਸੀਂ ਟਰੈਕਟਰਾਂ ਦੀ, ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਇਹ ਪਾਣੀ ਉਤਰਨ ਤੋਂ ਬਾਅਦ ਅਸੀਂ ਤੁਹਾਡੀ ਜੋ ਤਿਲ ਫੁੱਲ ਭੇਟਾ ਆਪਦੇ ਨੂੰ ਸਹਾਇਤਾ, ਤੇ ਅੱਜ ਵੀ ਨਹੀਂ ਨਹੀਂ ਅੱਜ ਵੀ ਕਰਾਂਗੇ, ਪਰ ਉਸ ਤੋਂ ਬਾਵਜੂਦ ਵੀ ਅਸੀਂ ਜਿਹੜਾ ਇਹ ਲੈ ਜਾਏਗਾ ਪਾਣੀ, ਸਾਰੀ ਜ਼ਿੰਮੇਵਾਰੀ ਜ਼ੋਰ ਲਾ ਕੇ ਇਹ ਸਾਰਾ ਕੰਮ ਅਸੀਂ ਸਿਰੇ ਚੜਾਵਾਂਗੇ।
ਹਾਂਜੀ ਹਾਂਜੀ, ਸਾਡੀ ਮਦਦ ਕਰੋ ਜੀ। ਅੱਜ ਵੀ ਸਹਾਇਤਾ ਕਰੋ ਜ਼ਰੂਰ ਜੀ।
ਤੇਲ ਵੀ ਦਿਆਂਗੇ, ਟਰੈਕਟਰ ਵੀ ਦਿਆਂਗੇ।
ਬੋਲੇ ਸੋ ਨਿਹਾਲ,
ਹਾਂ, ਅੱਜ ਕੁਝ ਤਿਲ ਫੁੱਲ ਭੇਟਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇੱਕੋ ਬੇਨਤੀ ਜਿੰਦਾ ਸਾਹਿਬ,
ਕਾਂਗਰਸ ਸਰਕਾਰ ਜਿੰਦਾਬਾਦ, ਕਾਂਗਰਸ ਸਰਕਾਰ, ਕਾਂਗਰਸ ਸਰਕਾਰ।
ਇੱਕੋ ਮਿੰਟ, ਮੈਂ ਉਹੀ ਕਹਿ ਰਿਹਾ, ਇੱਕ ਮਿੰਟ ਦੇ ਦਿਓ,
ਇਹਨਾਂ ਦਾ ਇੱਕ ਸਵਾਲ ਸਰ, ਸਰ
ਸਾਨੂੰ ਪਿਛਲੀਆਂ ਸਰਕਾਰਾਂ ਵੇਲੇ ਜਿਹੜਾ ਬਾਰਾਂ ਹਜ਼ਾਰ ਮਿਲਿਆ, ਜਿਹੜੀ ਜਦੋਂ ਦੀ ਆਮ ਪਾਰਟੀ ਸਰਕਾਰ ਆਈ ਆ, ਜਿਹੜਾ ਬਾਰਾਂ ਹਜ਼ਾਰ ਦੀ ਕੱਟ ਕੇ ਅਠਾਹਠ ਸੌ ਰੁਪਏ ਜਿਹੜਾ ਸੈਂਟਰਲ ਉਹ ਵੀ ਮਿਲਿਆ, ਉਹ ਵੀ ਪੂਰੀ ਤਰ੍ਹਾਂ ਨਹੀਂ ਮਿਲਿਆ।
ਇੱਕੋ ਮਿੰਟ,
ਉਹ ਵੀ ਨਹੀਂ ਮਿਲਿਆ ਪਿਛਲੇ ਤੇ ਜੀ।
ਅੱਜ ਜਿਹੜਾ ਜੁਮਲੇਬਾਜ਼ ਸਰਕਾਰ ਸੀ, ਅੱਜ ਜਿਹਨੇ ਸਾਡਾ ਮੌਕੇ ਦੀ ਸਥਿਤੀ ਸਾਹਮਣਾ ਸਾਰਾ ਕੁਝ, ਉਹ ਪਖੰਡਬਾਜ਼ੀ ਕਰ ਰਿਹਾ ਵਾ, ਰੋ ਰਿਹਾ ਵਾ।
ਮੈਮ ਮੈਮ
ਅੱਜ ਜਾਣ ਬੁੱਝ ਕੇ ਹਸਪਤਾਲ ਦੇ ਵਿੱਚ ਐਡਮਿਟ ਹੋਇਆ, ਉੱਥੇ ਚਲੋ ਬਹੁਤ ਸਾਰਾ ਕੈਬਨਿਟ ਦੇ ਵਿੱਚ ਅਹੁਦੇਦਾਰੀ ਹੁੰਦੀ ਆ, ਹੋਰ ਕਾਰਜਕਾਰੀ ਦਿੱਤੀ ਜਾਵੇ, ਉਹ ਸਾਰਾ ਕੁਝ ਜੁਮਲਾ ਜਿਹੜਾ ਵਿਖਾ ਰਿਹਾ ਵਾ। ਅੱਜ ਜੇ ਬਾਂਹ ਫੜ ਰਿਹਾ ਤੇ ਅੱਜ ਅੱਜ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਤਾਕਤ 'ਚ ਨਹੀਂ ਗੀਆਂ ਤੇ ਸਮਾਜਿਕ ਜਥੇਬੰਦੀਆਂ ਬਾਂਹ ਫੜਦੀਆਂ, ਤੇ ਜਿਹੜੀ ਸਰਕਾਰ ਆ ਉਹ ਬਿਲਕੁਲ ਜੁਮਲੇਬਾਜ਼ੀ ਨਿਕਲੀ ਆ, ਚੁਟਕਲੇਬਾਜ਼ੀ ਨਿਕਲੀ।
ਇੱਕੋ ਮਿੰਟ, ਇੱਕੋ ਮਿੰਟ ਸਰ, ਇੱਕੋ ਮਿੰਟ,
ਮੇਰਾ ਮੇਰਾ ਵੀ ਇੱਥੇ ਚਾਲੀ ਬੱਚਾ ਸੀ ਤੇ ਫਾਰਮ ਸੀ ਸਾਰੇ ਇੱਕ ਟਰੈਕਟਰ ਰੁੜ ਗਿਆ ਜੀ।
ਇੱਕੋ ਮਿੰਟ ਆ ਦੇ ਦਿਓ, ਇੱਕ ਮਿੰਟ।
ਆ ਰੁੜ ਗਿਆ ਜੀ ਟਰੈਕਟਰ ਵੀ।
ਟਰਾਲੀ ਸਾਰੇ ਸੰਦ ਰੁੜ ਗਏ ਜੀ।
ਤੇਰਾ ਟਰੈਕਟਰ ਅਸੀਂ ਲੈ ਕੇ ਦੇਾਂਗੇ, ਤੂੰ ਚਿੰਤਾ ਨਾ ਕਰ।
ਹਾਂ।
ਬੋਲੇ।
Raja Warring, Raja Warring.
ਮੈਂ ਤੇ ਜੀਰਾ ਜਿਹੜਾ ਮਾਡਲ ਤੇਰਾ ਟਰੈਕਟਰ ਸੀਗਾ, ਪਾਣੀ ਤੋਂ ਬਾਅਦ ਤੈਨੂੰ ਟਰੈਕਟਰ ਲੈ ਕੇ ਦਿਆਂ ਤੇਰਾ।
ਭਾਜੀ ਹੱਥ ਖੜੇ ਕਰਿਓ। ਭਾਜੀ ਹੱਥ
ਇੱਕੋ ਬੇਨਤੀ ਪ੍ਰਧਾਨ ਜੀ, ਹੋਰ ਜੀ, ਇੱਕੋ ਬੇਨਤੀ ਜੀ, ਇੱਕੋ ਬੇਨਤੀ ਸਾਡੀ ਬੇਨਤੀ ਆ ਵੀ ਆਪਣੀ ਸਰਕਾਰ, ਪੰਜਾਬ ਸਰਕਾਰ ਜਦੋਂ ਵੀ ਪੰਜਾਬ 'ਚ ਬਣਦੀ ਆ ਤੇ ਸਾਡੇ ਜੀਰਾ ਸਾਹਿਬ ਨੂੰ ਮੰਤਰੀ ਦਿਓ, ਖਜ਼ਾਨਾ ਮੰਤਰੀ, ਆ ਜਿਹੜਾ ਦਰਿਆਵਾਂ ਦਾ ਹੱਲ ਕੀਤਾ ਜਾ ਸਕੇ।
Sir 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 आप आप पंजाब सरकार की आप बाढ़ के मामले में कार्रवाई
ਜੀਰਾ ਨਾਲ ਖੜਾ ਹੋ।
ਜ਼ਿਆਦਾ
ਵੀਰੇ ਫੋਨ ਥੋੜਾ ਪਿੱਛੇ ਕਰ ਲੈ ਭਰਾ।
Raja Warring.
ਇੱਕ ਮਿੰਟ ਯਾਰ।
हम लोग ये नदी किनारे खड़े हैं। दस लाख क्यूसेक पानी इसमें छोड़ा गया। स्थिति ये है, अभी जिस तटबंध में हम लोग खड़े हैं ये कच्ची मिट्टी का है और ये संगत के लोग और यहाँ के हमारे एम एल ए साहब जीरा जी पूरा मदद करके इसको कच्ची मिट्टी बांध रहे हैं। यदि ये जहाँ खड़े हैं, यदि ये टूट जाए तो पीछे पूरा जो पिंड है, गांव है और पूरी खेती है वो और बर्बाद हो जाएगा। वैसे तो पूरे बर्बाद हो गए, लेकिन इसको ब, जो बचे हुए हैं उसको बचाने के लिए पूरा जद्दोजहद यहाँ के किसान और यहाँ के सब लोग गांव वाले मिलकर कर रहे हैं और इसका सहयोग करने के लिए प्रदेश कांग्रेस कमेटी का अध्यक्ष और सब लोग मिल के अभी कुछ सहायता दिए हैं, आगे की सहायता करने का आश्वासन दिया है। राहुल जी ने हम सबको भेजा है ताकि जहाँ इस संकट में हम सब लोगों के साथ खड़े हो सके, उसको दुख बांट।
सब पंजाब सरकार के इंतजाम को आप कैसे देखते हो?
ऊंट के मुंह में जीरा, ये कुछ भी नहीं है। जिनको राशन मिलना चाहिए वो नहीं मिला, जिनको जो सहायता मिलना चाहिए वो नहीं मिला। अभी तक के सरकार ये नहीं बता पाई कितना फसल पानी में डूबा है, कितने खेत डूबे, कितने लोग मर गए, कितने जानवर बह गए। इसके कोई आंकड़ा इस सरकार के पास नहीं है और कोई सहायता नहीं है। इनको तो कम से कम किसानों को पचास हजार रुपये एकड़ मुआवजा तत्काल वितरित कर देना था अभी तक के, ताकि किसान इस दुख में कुछ तो दुख कम होता है, लेकिन कुछ भी नहीं।
ਜੀਰਾ ਸਾਹਿਬ, ਹਲਕਾ ਤੁਹਾਡਾ, ਕੀ ਕਹਿਣਾ ਚਾਹੁੰਦੇ?
ਗੱਲ ਇਹ ਹੈ ਕਿ ਮੈਂ ਧੰਨਵਾਦ ਕਰਦਾ ਬਘੇਲ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਕਿ ਜਿਨ੍ਹਾਂ ਨੇ ਅੱਜ Raja Warring ਜੀ ਔਰ ਸਮੁੱਚੀ ਕਾਂਗਰਸ ਜਿਹੜੀ ਅੱਜ ਜੀਰੇ ਹਲਕੇ ਚ ਆਈ ਹੈ। ਔਰ ਮੈਂ ਇਹ ਵੀ ਸਰ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸੀ ਉਹ ਫਿਰੋਜ਼ਪੁਰ ਜ਼ਿਲ੍ਹੇ 'ਚ ਆਇਆ ਔਰ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹ ਤੇ ਜਿਹੜਾ ਗਵਰਨਰ ਸੀਗਾ ਜੀ ਪੰਜਾਬ, ਇਹ ਦੋਵੇਂ ਪਿਕਨਿਕ ਮਨਾ ਕੇ ਚਲੇ ਗਏ। ਔਰ ਤੁਹਾਡਾ ਧੰਨਵਾਦ ਜੀ। ਔਰ ਮੇਰੀ ਇੱਕ ਰਿਕੁਐਸਟ ਹੈ ਸਰ, ਇੱਕ ਰਾਹੁਲ ਗਾਂਧੀ ਜੀ ਤੱਕ ਇੱਕ ਮੈਸੇਜ ਪਹੁੰਚਣਾ ਚਾਹੀਦਾ ਇਹਨੇ ਸਾਰੇ ਲੋਕਾਂ ਨੂੰ, ਕਿਉਂਕਿ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਉਹ ਅਠਾਹਠ ਸੌ ਰੁਪਏ ਜਿਹੜਾ ਮਿਲਦਾ, ਔਰ ਜਿਹੜੀ ਇਹਨਾਂ ਦੀ ਬਿਜਾਈ ਤੇ ਜਿਹੜਾ ਇਹਦੇ ਤੇ ਖਰਚਾ ਆਉਂਦਾ ਸਰ ਉਹ ਬਹੁਤ ਜ਼ਿਆਦਾ। ਇਸ ਕਰਕੇ ਮੁਆਵਜ਼ਾ ਜਿਹੜਾ ਉਹ ਜਿਹੜਾ ਸੈਂਟਰ ਸਰਕਾਰ ਨੂੰ ਜਿਹੜੀ ਫਸਲ ਤਬਾਹ ਹੋ ਗਈ ਉਹਦਾ ਜਿਹੜਾ ਸੱਠ ਹਜ਼ਾਰ ਰੁਪਇਆ ਮੁਆਵਜ਼ਾ ਜਿਹੜਾ ਪਰ ਏਕੜ ਦਾ ਮਿਲਣਾ ਚਾਹੀਦਾ।
ਠੀਕ ਜੀ।